ਕੁਮਾਰ ਰਾਜੂ, ਵਾਰਡ ਨੰਬਰ 44 ਦੇ ਕੌਂਸਲਰ।
ਜੀ।
ਅਸੀਂ ਆਪਣੀ ਸਰਕਾਰ ਦੇ ਖਿਲਾਫ ਧਰਨਾ ਇਸ ਕਰਕੇ ਲਾਇਆ ਹੈ।
ਜੀ।
13 ਤਰੀਕ ਰਾਤ ਨੂੰ ਨੈਸ਼ਨਲ ਖੇਡਿਆ ਕਬੱਡੀ ਦਾ ਪਲੇਅਰ ਵਰੁਣ ਕੁਮਾਰ, ਉਹਦਾ ਬੇਦਰਦੀ ਨਾਲ ਕੈਂਪ 'ਚ ਕਤਲ ਕੀਤਾ ਗਿਆ ਬਿਨਾਂ ਕਿਸੇ ਵਜ੍ਹਾ ਤੋਂ, ਬਿਨਾਂ ਗੱਲਬਾਤ ਤੋਂ।
ਜੀ।
ਉਹ ਗੈਂਗਵਾਰ ਨੂੰ ਆਪਣੇ ਹਵਾ ਦੇਣ ਲਈ ਮੁੰਡੇ ਨਵੇਂ ਉੱਠੇ ਸੀ। ਉਹ ਮਾੜੀ ਜਿਹੀ ਬਹਿਸ ਹੋਈ, ਤੂੰ ਮੈਂ ਹੋਈ, ਉਹਨਾਂ ਨੇ ਬੜੀ ਬੁਰੀ ਤਰ੍ਹਾਂ ਕੇ ਵੱਢਿਆ ਮੁੰਡੇ ਨੂੰ, ਉਹਦਾ ਕਤਲ ਕਰਤਾ। ਦੋ ਬੰਦੇ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ, ਉਹ ਵੀ ਅਜੇ ਤੱਕ ਸੀਰੀਅਸ ਨੇ। ਅਸੀਂ ਪੁਲਿਸ ਨੇ ਦੋ ਜਿਹੜੇ ਬੰਦੇ ਉੱਧਰ ਫੜੇ ਗਏ, ਉਹ ਨਾਲ ਹੀ ਆਪਣੇ ਘਰ ਜਾ ਕੇ ਰਿਸ਼ਤੇਦਾਰ ਘਰ ਸੋ ਗਈ, ਇਹ ਬੰਦਿਆਂ ਨੇ ਦੱਸਿਆ, ਉਹ ਫੜ ਲਿਆ ਪੁਲਿਸ ਨੇ। ਪੁਲਿਸ ਨੇ ਬਹਾਦਰੀ ਕੋਈ ਨਹੀਂ ਕੀਤੀ, ਪ੍ਰੈਸ ਕਾਨਫਰੰਸ ਕੀਤਾ ਵੀ ਅਸੀਂ ਬੰਦੇ ਫੜੇ ਆ, ਪਰ ਉਹਦੇ ਵਿੱਚ ਪੁਲਿਸ ਦਾ ਕੋਈ ਰੋਲ ਨਹੀਂ। ਪੁਲਿਸ 'ਚ ਦੂਜੇ ਤੀਜੇ ਮੁੰਡੇ ਦੀ ਮਾਂ ਲਗਾਤਾਰ ਕਹਿ ਰਹੀ ਕਿ ਮੇਰੇ ਮੁੰਡੇ ਨੂੰ ਮੈਂ ਪੇਸ਼ ਕਰਾਣਾ ਹੈ, ਥਾਣੇ ਮੇਰੇ ਨਾਲ ਚਲੋ, ਪੇਸ਼ ਕਰਾਣਾ ਹੈ। ਅਸੀਂ ਕਿਹਾ ਭਾਈ ਥਾਣੇ ਜਾ। ਉਹ ਪੁਲਿਸ ਨੇ ਕੋਈ ਹਾਮੀ ਨਹੀਂ, ਪੁਲਿਸ ਨੂੰ ਮੈਸੇਜ ਦਿੱਤੇ ਨੇ, ਪੁਲਿਸ ਨਹੀਂ ਗਈ, ਖਾਨਾ ਪੂਰਤੀ ਕਰਦੀ ਰਹੀ। ਉਹਦੀ ਮਾਂ ਨੇ ਕੋਰਟ ਜਾ ਕੇ ਮੁੰਡੇ ਨੂੰ ਪੇਸ਼ ਕਰਾਇਆ। ਫਿਰ ਉਹਦੇ ਬਾਅਦ ਰਿਮਾਂਡ ਲਿਆ, ਮੁੰਡਿਆਂ ਨੇ ਖੁਦ ਮੰਨਿਆ ਕਿ ਅਸੀਂ 10,000 ਦਾ ਨਸ਼ਾ ਲੈ ਕੇ ਅਸੀਂ ਇਹਨੂੰ ਮਾਰਿਆ, ਨਸ਼ਾ ਪੀ ਕੇ। ਪੁਲਿਸ ਨੇ ਨਸ਼ੇ ਵਾਲੇ ਤੇ ਕਾਰਵਾਈ ਨਹੀਂ ਕੀਤੀ, ਉਹਨੂੰ ਪੁੱਛ ਕੇ ਰਿਮਾਂਡ ਦੁਬਾਰਾ ਨਹੀਂ ਲਿਆ ਕਿ ਨਸ਼ਾ ਕਿੱਥੋਂ ਲਿਆ, ਉਹਨੂੰ ਫੜਿਆ ਜਾਵੇ। ਸਾਨੂੰ ਸੀਐਮ ਸਾਹਿਬ ਨੇ ਖਾਸ ਕਿਹਾ, ਚਾਹੇ ਸਾਡੀ ਪਾਰਟੀ ਦਾ ਲੀਡਰ ਹੈ, ਚਾਹੇ ਸਾਡਾ ਪੁਲਿਸ ਦਾ ਮੁਲਾਜ਼ਮ ਹੈ, ਜਿਹੜਾ ਗਲਤ ਹੈ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਸਾਨੂੰ ਪਾਰਟੀ ਵੱਲੋਂ ਆਦੇਸ਼ ਹੈ। ਮੈਂ ਵੀ ਆਪ ਪਾਰਟੀ ਦਾ ਕੌਂਸਲਰ ਹਾਂ। ਸੀਐਮ ਸਾਹਿਬ ਦਾ ਖਾਸ ਹੈ, ਸੈਂਟਰ ਦੇ ਐਮਐਲਏ ਸੀ, ਉਹਨਾਂ ਚੁੱਕ ਕੇ ਸਾਈਡ ਤੇ ਕਰਦੇ, ਅਜੇ ਤੱਕ ਜੇਲ੍ਹ 'ਚ ਬੈਠੇ ਆ। ਸਾਡੀ ਪਾਰਟੀ ਕੋਈ ਲਿਹਾਜ਼ ਨਹੀਂ ਕਿਸੇ ਦਾ। ਫਿਰ ਐਸਐਚਓ ਸਾਹਿਬ ਭਾਰਤ ਕੈਂਪ ਥਾਣੇ ਵਾਲੇ, ਉਹਨਾਂ ਨੂੰ ਚੇਅਰਮੈਨ ਕੀਮਤੀ ਭਗਤ ਘਰ ਮਹਿੰਦਰ ਭਗਤ ਜੀ ਆਏ, ਐਸਐਚਓ ਆਏ, ਡੀਐਸਪੀ ਆਏ।
ਮਤਲਬ ਕਿ ਮੰਤਰੀ ਸਾਹਿਬ ਨੇ ਵੀ ਕਿਹਾ ਤਾਂ ਵੀ ਨਹੀਂ
ਮੰਤਰੀ ਸਾਹਿਬ ਨੇ ਵੀ ਕਿਹਾ ਕਿ ਜਿਹੜੇ ਦੋਸ਼ੀ ਫੜ ਕੇ ਉਹਨਾਂ ਨੂੰ ਕਰੋ, ਏਰੀਆ ਮੇਰਾ ਵੈਸਟ ਸੁਧਰਿਆ ਚਾਹੀਦਾ, ਮੈਨੂੰ ਇੱਥੇ ਡਰਾਮਾ ਨਹੀਂ ਚਾਹੀਦਾ।
ਮਤਲਬ ਕਿ ਮੰਤਰੀ ਸਾਹਿਬ ਤੋਂ ਹੀ ਉੱਪਰ ਹੋ ਗਿਆ ਸੀ।
ਮੰਤਰੀ ਸਾਹਿਬ ਦੀ ਗੱਲ ਨਹੀਂ ਮੰਨੀ ਗਈ। ਜੇ ਮੰਤਰੀ ਸਾਹਿਬ ਦੀ ਗੱਲ ਨਹੀਂ ਮੰਨੀ, ਐਸਐਚਓ ਨੇ ਕਿਹਦੀ ਮੰਨਣੀ ਹੈ? ਉਸ ਤੋਂ ਬਾਅਦ ਜਾਂ ਤੇ ਗੱਲ ਆ, ਮੰਤਰੀ ਸਾਹਿਬ ਗਲਤ ਕਹਿ ਰਹੇ ਨੇ, ਭਰੀ ਪੰਚਾਇਤ 'ਚ ਕਹਿ ਰਹੇ ਨੇ ਕਿ ਦੋਸ਼ੀ ਫੜ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਉਹ ਮੈਂ ਉਸ ਤੋਂ ਬਾਅਦ ਪਰਸੋਂ ਗਿਆ, ਅਸੀਂ ਵਾਰਨਿੰਗ ਦਿੱਤੀ, ਉਹਦੇ ਬਾਅਦ ਧਰਨਾ ਲਾਵਾਂਗੇ।
ਜੀ।
ਮੈਂ ਪਰਸੋਂ ਗਿਆ ਥਾਣੇ, ਮੈਂ ਕਿਹਾ ਐਸਐਚਓ ਸਾਹਿਬ, ਆਪਾਂ ਕੀ ਕੀਤਾ? ਕਹਿੰਦਾ ਯਾਰ ਤੁਹਾਨੂੰ ਜ਼ਿਆਦਾ ਪਤਾ, ਮੈਂ ਆਪਣਾ ਕੰਮ ਕਰਦਾ, ਜੋ ਤੁਹਾਡਾ ਦਿਲ ਕਰਦਾ ਕਰੋ।
ਮਤਲਬ ਤੁਸੀਂ ਮੌਕੇ ਦੇ ਕੌਂਸਲਰ ਤੁਹਾਡੇ
ਮੈਂ ਮੌਕੇ ਤੇ ਐਸਐਚਓ ਮਿਲ ਕੇ ਆਇਆ, ਉਹਦੀ ਆੜ ਤੇ ਧਰਨਾ ਲਾਇਆ। ਉਹ ਕਹਿੰਦਾ ਮੈਂ ਜੋ ਕਰਨਾ ਹੈ, ਤੁਸੀਂ ਮੈਂ ਧਰਨਾ ਲਾਓ, ਮੈਂ ਤੁਹਾਨੂੰ ਚੱਕ ਲਾਂਗਾ। ਕਹਿੰਦਾ ਅਸੀਂ ਅੱਜ ਖੜੇ ਆ, ਉਹਨੂੰ ਕਹ ਤੇਰੇ 'ਚ ਜ਼ਰੂਰਤ ਆ ਸਾਨੂੰ ਚੱਕ, ਚਾਹੇ ਏਸੀਪੀ ਚਾਹੇ ਐਸਐਚਓ, ਆਪਾਂ ਇਹਨਾਂ ਦੇ ਖਿਲਾਫ ਮੋਰਚਾ ਲਾਇਆ।
ਰਾਜੂ ਜੀ, ਕੀ ਦੇਖਦੇ ਹੋ ਤੁਸੀਂ? ਤੁਸੀਂ ਇੱਕ ਮੋਹਤਬਾਰ ਬੰਦੇ ਕੌਂਸਲਰ, ਤੁਹਾਡੇ ਇਦਾਂ ਦੀ ਲੈਂਗੁਏਜ ਆਮ ਪਬਲਿਕ ਨਾਲ ਕੀ ਡੀਲ ਹੁੰਦੀ ਹੋਏਗੀ?
ਭਾਜੀ, ਆਮ ਪਬਲਿਕ ਡੀਲ ਇਹੀ ਤੇ ਪੰਗਾ ਲਿਆ ਵੀ ਐਸਐਚਓ ਨੇ ਧਰਨਾ ਕਹਿ ਕੇ ਲਾਇਆ ਆਪਾਂ ਵੀ ਧਰਨਾ ਲਾਉਣ ਲੱਗੇ, 3 ਦਿਨ ਪਹਿਲਾਂ ਵਾਰਨਿੰਗ ਦਿੱਤੀ ਆਪਾਂ ਪ੍ਰੈਸ ਕਲੱਬ 'ਚ ਵੀ ਅਸੀਂ ਧਰਨਾ ਲਾਉਣ ਲੱਗੇ, ਤੇਰੇ ਦੀ ਜ਼ਰੂਰਤ ਆ, ਸਾਨੂੰ ਚੱਕ। ਕਹਿੰਦਾ ਮੈਂ ਪਰਚੇ ਪਾਵਾਂਗਾ। ਅਸੀਂ ਉਹ ਤਾਂ ਪਰਚੇ ਡਿੱਗਦੇ, ਕਿੰਨੇ ਕੁ ਪਰਚੇ ਪਾਉਂਦਾ, ਫਿਰ ਅਸੀਂ ਦੱਸਿਓ ਤੇ ਪਰਚੇ ਕੀ ਪਾਉਂਦਾ।
ਬਾਕੀ ਝਗੜੇ ਦਾ ਕਾਰਨ ਕੀ ਸੀ ਜਿਹੜਾ ਹੋਇਆ ਝਗੜਾ ਮੁੰਡੇ ਦਾ?
ਝਗੜਾ ਕੁਝ ਸਮਝ ਨਹੀਂ ਆਈ ਅਜੇ ਤੱਕ, ਪੁਲਿਸ ਨੇ ਕਲੀਅਰ ਕਰਨਾ।
ਕੌਣ ਦੂਜੀ ਪਾਰਟੀ ਕੌਣ ਹੈ ਮੁੰਡੇ ਜਿਨ੍ਹਾਂ ਨੇ ਮਾਰਿਆ ਮੁੰਡਿਆਂ ਨੂੰ?
ਦੂਜੀ ਪਾਰਟੀ ਦੋ ਬੰਦੇ ਅੰਦਰ ਨੇ, ਬਾਕੀ ਚਾਰ ਬੰਦੇ ਅਜੇ ਨਹੀਂ ਕੋਈ ਫੜੇ ਗਏ। ਆਪਾਂ ਉਹਨਾਂ ਦੀ ਮੰਗ ਆ ਫੜੇ ਜਾਣ, ਉਹਨਾਂ ਕੋਲ ਪੁੱਛ ਕੇ ਕੀਤੀ ਹੈ ਕਿਉਂ ਮਾਰਿਆ ਗਿਆ, ਪਰਿਵਾਰ ਨੂੰ ਦੱਸਿਆ ਜਾਵੇ ਵੀ ਇਹ ਮੁੰਡੇ ਦੀ ਗਲਤੀ ਸੀ ਕਿ ਉਹਨਾਂ ਨੇ ਆਪਣੀ ਬਦਮਾਸ਼ੀ 'ਚ ਬੰਗਾਲੀ ਮਾਰਿਆ ਗਿਆ। ਬਸ ਟੂ the point ਗੱਲ ਹੈ।
ਠੀਕ ਹੈ ਜੀ।
ਕੀ ਹੋਇਆ ਕੀ ਹੈ?
ਮੈਂ ਤਾਂ ਹੁਣ ਇਸ ਟਾਈਮ ਇਹ ਕਹਿ ਸਕਦੀ ਕਿ ਨਸ਼ਿਆਂ ਦੀ ਬਲੀ ਚੜਿਆ ਮੇਰਾ ਪੁੱਤਰ। ਮੇਰਾ ਪੁੱਤਰ ਕੁਸ਼ਤੀਆਂ ਵੀ ਕਰਦਾ ਸੀ, ਨੈਸ਼ਨਲ ਪਲੇਅਰ ਸੀਗਾ, ਰੈਸਲਿੰਗ ਵੀ ਕਰਦਾ ਸੀ। ਸੋਹਣਾ ਉਹਦਾ ਦਿਨ ਚੜ੍ਹਿਆ ਸੀ, ਪੂਰਾ ਸੰਡੇ ਮੇਰੇ ਨਾਲ ਸੀਗਾ ਉਸ ਦਿਨ।
ਠੀਕ ਹੈ ਜੀ।
ਇਹ ਆਪਣੇ ਫਾਦਰ ਨਾਲ, ਆਪਣੇ ਫੁੱਫੜ ਜੀ ਨਾਲ ਜਾ ਰਿਹਾ ਸੀ ਸੈਰ ਕਰਨ, ਜਿਹੜੇ ਨਸ਼ੇ ਕਰਕੇ ਉੱਥੇ ਖੜੇ ਸੀ। ਆਪ ਉਹਨਾਂ ਨੇ ਜੋ ਬੱਕਿਆ ਕਿ 10,000 ਦਾ ਆਪਾਂ ਨਸ਼ਾ ਕੀਤਾ ਵਾ। ਓਕੇ। ਜਿਹੜੀ ਦੁਕਾਨ ਦੇ ਸਾਹਮਣੇ ਮੈਨੂੰ, ਕਿਉਂਕਿ ਮੈਂ ਅੰਦਰੋਂ ਬਾਹਰ ਨਹੀਂ ਸੀ ਨਿਕਲੀ, ਮੈਨੂੰ ਨਹੀਂ ਸੀ ਪਤਾ। ਇਹਨੂੰ ਹਸਪੀਟਲ ਲੈ ਕੇ ਜਾਇਆ ਜਾ ਰਿਹਾ ਸੀ, ਕਿੱਥੇ ਲੈ ਕੇ ਜਾਇਆ ਜਾ ਰਿਹਾ ਸੀ।
ਠੀਕ ਹੈ।
ਸ਼ਾਇਦ ਮੇਬੀ ਤਿੰਨ ਹਸਪੀਟਲ ਚੇਂਜ ਕੀਤੇ ਗਏ ਆ।
ਠੀਕ ਹੈ।
ਮੇਨ ਮੁੱਦਾ ਤਾਂ ਹੁਣ ਇਹੀ ਆ ਕਿ ਜਿਸ ਤਰ੍ਹਾਂ ਉਹ ਨਸ਼ੇ ਵਾਲਿਆਂ ਨੇ, ਪਤਾ ਨਹੀਂ ਕਿੰਨੇ ਜਣੇ ਸੀਗੇ, ਸਾਹਮਣੇ ਤੇ ਪੰਜ ਆਏ, ਪੰਜਾਂ ਚੋਂ ਵੀ ਜੇ ਸਿਰਫ ਦੋ ਉਸੇ ਟਾਈਮ ਹੀ ਉਹ ਨਸ਼ੇ ਦੀ ਹਾਲਤ ਵਿੱਚ ਪਏ ਸੀਗੇ ਤੇ ਫੜੇ ਗਏ। ਪੁਲਿਸ ਵਾਲਿਆਂ ਨੇ ਦੂਜੇ ਦਿਨ ਕਹਿ ਦਿੱਤਾ ਜੀ, ਆਪਾਂ ਤੇ ਮਰਡਰ ਕੇਸ ਖਤਮ ਕਰਤਾ, ਦੋ ਬੰਦੇ ਫੜ ਲਏ। ਤੀਜਾ ਮਾਈਨਰ ਸੀਗਾ, ਉਹਦੀ ਮਾਂ ਨੇ ਆਪ ਜਾ ਕੇ ਪੇਸ਼ ਕਰਾਤਾ। ਦੋ ਹਜੇ ਤੱਕ ਵੀ ਫਰਾਰ ਆ। ਦੋ ਨੂੰ ਹਜੇ ਤੱਕ ਕੋਈ, ਇੱਕ ਦੇ ਘਰ ਕੱਪੜੇ, ਹਥਿਆਰ, ਸ਼ਿਵੇ ਦੇ ਘਰ ਸਭ ਕੁਝ ਸੀਗਾ। ਪੁਲਿਸ ਨੇ ਜਾ ਕੇ ਹੱਥ ਨਹੀਂ ਪਾਇਆ, ਹਜੇ ਤੱਕ ਵੀ ਨਹੀਂ ਹੱਥ ਪਾਇਆ। ਇਹ ਕੱਲ ਜਦੋਂ ਪ੍ਰੈਸ ਕਾਨਫਰੰਸ ਤੋਂ ਬਾਅਦ ਧਰਨਾ ਜਦੋਂ ਅਸੀਂ ਲਗਾਉਣਾ ਸੀ ਤੇ ਫਿਰ ਫੋਨ ਆ ਰਹੇ ਸੀਗੇ ਕਿ ਅਸੀਂ ਤਾਂ ਬੰਦਾ ਫੜ ਲਿਆ। ਸੈਚਰਡੇ ਕਿਹੜਾ ਬੰਦਾ ਫੜ ਲਿਆ? ਸੈਚਰਡੇ ਕਚਹਿਰੀਆਂ ਬੰਦ, ਕੋਈ ਵਕੀਲ ਨਹੀਂ, ਕੋਈ ਕੁਛ ਨਹੀਂ, ਤੁਸੀਂ ਜੇਲ੍ਹ 'ਚ ਵੀ ਪਾਤਾ ਬੰਦਾ। ਸੋਨੂ ਪੰਡਤ ਹਜੇ ਤੱਕ ਨਹੀਂ ਫੜਿਆ ਗਿਆ। ਬਾਕੀ ਤਾਂ ਇਹਨਾਂ ਦਾ ਗਰੋਹ ਪਤਾ ਨਹੀਂ ਕਹਿੰਦੇ 30-32 ਬੰਦਿਆਂ ਦਾ ਹੋਊਗਾ, ਜਿਹੜੇ ਛੋਟੇ ਛੋਟੇ 16-16, 14-14 ਸਾਲਾਂ ਦੇ। ਮੈਂ ਇਹ ਚੀਜ਼ ਨੂੰ ਬਾਰ-ਬਾਰ ਬਿਆਨ ਕਰਕੇ ਕਹਾਣੀਆਂ, ਮੈਨੂੰ ਚਾਹੀਦਾ ਇਨਸਾਫ, ਮੈਨੂੰ ਚਾਹੀਦਾ ਮੇਰਾ ਪੁੱਤਰ ਲਿਆ ਦਿਓ ਮੈਨੂੰ, ਮੈਂ ਉੱਠ ਜਾਨੀ ਆਂ ਇੱਥੋਂ। 22 ਸਾਲਾਂ ਦਾ, 6 ਨਵੰਬਰ ਨੂੰ ਇਹਨੂੰ 23ਵਾਂ ਸਾਲ ਲੱਗ ਜਾਣਾ ਸੀਗਾ। ਸੋਹਣੀਆਂ ਖੁਰਾਕਾਂ ਖਵਾ ਕੇ ਦੁੱਧ ਮੱਖਣਾ ਨਾਲ ਪਾਲਿਆ, ਸਾਰੀਆਂ ਮਾਵਾਂ ਪਾਲਦੀਆਂ। ਮੈਂ ਬਾਰ-ਬਾਰ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਮੈਂ ਆਪਣੇ ਪੁੱਤਰ ਨੂੰ ਚੰਗੀ ਸਿੱਖਿਆ ਦਿੱਤੀ ਸੀ। ਇੱਕ ਮੇਰੀ ਧੀ ਤੇ ਇੱਕ ਮੇਰਾ ਪੁੱਤਰ। ਮੇਰੀ ਧੀ ਵੀ ਮੇਰੇ ਪੁੱਤਰਾਂ ਵਰਗੀ ਸੀਗੀ। ਕਹਿੰਦਾ ਸੀ, "ਮੰਮੀ, ਵੰਸ਼ੂ ਬਹੁਤ ਸਿਆਣੀ ਆ, ਉਹਨੇ ਤੈਨੂੰ ਸੰਭਾਲ ਲੈਣਾ।" ਕਦੀ ਕਿਤੇ ਹਾਸੇ ਬਾਤ ਚ ਗੱਲਾਂ ਹੋ ਜਾਣੀਆਂ। ਸੋਹਣਾ ਦਿਨਚਰਿਆ ਸੀਗਾ ਮੇਰੇ ਪੁੱਤਰ ਦਾ, ਸਭ ਕੁਝ ਵਧੀਆ ਸੀਗਾ। ਫੁੱਫੜ ਉਹਦੇ ਨੇ ਨਾਲ ਨਾਲ ਰੱਖਣਾ, ਗੁਰਦੁਆਰਾ ਸਾਹਿਬ ਜਾਣਾ, ਨਕੋਦਰ ਜਾਣਾ ਸਾਈਂ ਜੀ ਦੇ, ਤਿੰਨ ਤਿੰਨ ਦਿਨ ਉੱਥੇ ਰਹਿਣਾ। "ਮੰਮੀ, ਅੱਜ ਮੈਂ ਸੇਵਾ ਤੇ ਆਂ, ਅੱਜ ਮੇਰੀ ਇੱਥੇ ਸੇਵਾ ਲੱਗੀ ਹੈ।" ਗੁਰਦੁਆਰਾ ਸਾਹਿਬ ਜਾਣਾ ਮੇਰੇ ਪੁੱਤਰ ਨੇ, ਪਟਕਾ ਬੰਨ੍ਹਣਾ, ਕਹਿਣਾ, "ਮੰਮੀ, ਮੈਂ ਕਿੰਨਾ ਸੋਹਣਾ ਲੱਗਦਾ?" ਮੈਂ ਕਿਹਾ, "ਪੁੱਤਰ, ਸ਼ੇਰ ਪੁੱਤਰ ਲੱਗਦਾ।" "ਉਹ ਤੈਨੂੰ ਤੇ ਲੋਕੀ ਅੱਜ ਕਹਿੰਦੇ ਤੂੰ ਸਿੱਧੂ ਮੂਸੇਵਾਲਾ ਬਣ ਗਿਆ।" ਸਿੱਧੂ ਮੂਸੇਵਾਲਾ ਮੈਨੂੰ ਨਹੀਂ ਚਾਹੀਦਾ, ਮੈਨੂੰ ਮੇਰਾ ਵਰੁਣ ਚਾਹੀਦਾ, ਮੇਰਾ ਪੁੱਤਰ ਚਾਹੀਦਾ। ਜਿਹੜੇ ਛਲਾਰੂ ਨਿੱਕੇ 16-16 ਸਾਲਾਂ ਦੇ ਬੱਚਿਆਂ ਨੇ ਮੇਰੇ ਪੁੱਤਰ ਨੂੰ ਮਾਰ ਕੇ ਅੱਗੋਂ ਕਹਿੰਦੇ ਆ, "ਭਲਵਾਨਾ, ਅੱਗੋਂ ਦੇਖ ਲਈਂ।" ਕਹਿ ਕੇ ਉਹਨਾਂ ਦੀ ਵਰਡਿੰਗ ਆ, ਜਿਨ੍ਹਾਂ ਨੇ ਸੁਣੀ ਕੁੱਤੇ ਲੋਕਾਂ ਨੇ, ਜਿਹੜੇ ਨਹੀਂ ਅੱਗੇ ਆਏ, ਜਿਹੜੀਆਂ ਦੁਕਾਨਾਂ ਖੁੱਲੀਆਂ ਸੀ, ਹੁਣ ਆ ਕੇ ਸਾਨੂੰ ਅਫਸੋਸ ਕਰਦੇ ਨਾਲ ਕਹਿੰਦੇ, ਮਰੇ ਨੂੰ ਲੱਤਾਂ ਮਾਰੀਆਂ ਮੇਰੇ ਪੁੱਤਰ ਨੂੰ। ਨਹੀਂ ਮੇਰੇ ਕੋਲ ਬਰਦਾਸ਼ਤ ਹੁੰਦਾ ਪਿਆ, ਮੇਰੇ ਕੋਲ ਇਹੀ ਚੀਜ਼ ਤੇ ਬਰਦਾਸ਼ਤ ਨਹੀਂ ਹੁੰਦੀ ਵੀ ਮੇਰੇ ਪੁੱਤਰਾ, ਤੈਨੂੰ ਨਹੀਂ ਏਦਾਂ ਹੋਣਾ ਚਾਹੀਦਾ।
ਮੈਨੂੰ ਪਤਾ ਕਰਨ ਤੋਂ ਦੱਸਦਾ ਤੁਹਾਨੂੰ। ਮੈਨੂੰ ਪੁੱਛ ਲੈਣ ਦਿਓ ਉਹਨਾਂ ਨੂੰ ਕੀ ਚਾਹੁੰਦੇ ਆ, ਫਿਰ ਦੱਸਦਾ ਤੁਹਾਨੂੰ। ਮੈਨੂੰ ਉਹਨਾਂ ਨੂੰ ਪੁੱਛ ਲੈਣ ਦਿਓ ਪਾਰਟੀ ਨੂੰ। ਮੈਂ ਕਿਹਾ ਧਰਨੇ ਬਾਰੇ ਪੁੱਛ ਲੈਣ ਦਿਓ ਮੈਨੂੰ, ਕੋਲ ਆਇਆ ਨਾ ਪੁੱਛੋ ਤਾਂ ਦੱਸਾਂ ਮੈਨੂੰ। ਪਾਰਟੀ ਨੂੰ ਪੁੱਛ ਲੈਣ ਦਿਓ ਮੈਨੂੰ। ਮੈਂ ਆਇਆ ਅੱਜ, ਮੈਂ ਪੁੱਛਦਾ ਵੀ ਕੀ ਹੋਇਆ ਵਾ, ਤੇ ਦੱਸ ਦੇ ਤੁਹਾਨੂੰ।
ਠੀਕ ਹੈ।
ਸਰ, ਕੀ ਮਾਮਲਾ ਕਿਸ ਤਰ੍ਹਾਂ ਜਿਹੜਾ ਮਰਡਰ ਦਾ ਮਾਮਲਾ?
ਮੈਂ ਕਿਹਾ ਜੀ ਦੱਸ ਦਿੰਦੇ
ਨਹੀਂ, ਜਿਹੜਾ ਮਰਡਰ ਦਾ ਮਾਮਲਾ ਕਿਹਾ ਯਾਰ, ਉਹ ਕੀ ਹੈ ਮਾਮਲਾ ਸਰ ਸਾਰਾ ਜਿਹੜਾ ਮਰਡਰ?
ਤੁਹਾਨੂੰ ਜੇ ਉਹਨਾਂ ਨੇ ਕਿਹਾ ਤਾਂ ਉਹਨਾਂ ਨੂੰ ਪੁੱਛ ਲਓ ਨਾ, ਮੈਂ ਤੇ
ਨਹੀਂ, ਕੁਝ ਮੁੰਡਿਆਂ ਨੂੰ ਅਰੈਸਟ ਵੀ ਕੀਤਾ ਹੈ ਸਰ?
ਅਸੀਂ ਚਾਰ ਮੁਜਰਮ ਗ੍ਰਿਫਤਾਰ ਕਰ ਚੁੱਕੇ ਹਾਂ ਇੱਕ ਮੁਜਰਮ ਬਾਕੀ, ਉਹ ਵੀ ਜਲਦੀ ਕਰ ਲਿਆ ਜਾਏਗਾ।
ਜੀ। ਸਰ, ਮਰਡਰ ਹੋਇਆ ਕਿਹੜੀ ਜਗ੍ਹਾ ਸਰ ਵਾਲਾ ਜਿਹੜਾ?
ਇਹ ਤਾਂ ਭਾਰਤ ਕੈਂਪ ਵਿੱਚ ਹੋਇਆ।
ਕਿੰਨੀ ਤਰੀਕ ਨੂੰ ਹੋਇਆ ਮਰਡਰ ਸਰ?
13 ਤਰੀਕ ਨੂੰ।
ਕਾਰਨ ਕੀ ਸੀ ਲੜਾਈ ਦਾ ਕੋਈ?
ਲੜਾਈ ਦਾ ਕਾਰਨ ਘਰ ਵਾਲੇ ਨੂੰ ਪੁੱਛ ਲਓ ਜੀ।
ਤੁਹਾਨੂੰ ਨਹੀਂ ਪਤਾ ਨਾ ਸਰ? ਠੀਕ ਹੈ ਜੀ।